ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੁੱਖਣ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਨੀਲੀ ਰਾਵੀ ਮੱਝ ਆ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਆ ਬਾਈ?
ਵਧੀਆ ਜੀ, ਵਧੀਆ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਆਪਣਾ ਨਾਂ ਹੈਗਾ ਬਈ ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ ਕੁਲਵਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਆਪਣਾ ਹੈਗਾ ਬਈ ਅਠਾਨਵੇਂ ਸੱਤ ਸੌ ਅਠਾਸੀ ਸਤਵੰਜਾ ਨੌ ਸੌ ਨੜਿਨਵੇਂ।
ਅਠਾਨਵੇਂ ਸੱਤ ਸੌ ਅਠਾਸੀ ਸਤਵੰਜਾ ਨੌ ਸੌ ਨੜਿਨਵੇਂ।
ਹਾਂਜੀ।
ਠੀਕ ਆ। ਇਹ ਬਈ ਮੱਝ ਆਪਣੇ ਘਰ ਦੀ ਆ?
ਹਾਂ ਬਈ, ਆਪਣੇ ਘਰ ਦੀ ਆ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹਨੇ ਬਈ ਤੀਜਾ ਸੂਆ ਸੂਣਾ ਹੁਣ।
ਠੀਕ ਆ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ?
ਇਹਦੇ ਬਈ ਵੈਸੇ ਦਿਨ ਤਾਂ ਤੇਈ ਚੌਵੀ ਤਰੀਕ ਤੱਕ ਪੂਰੇ ਆ।
ਠੀਕ ਆ।
ਹਾਂਜੀ, ਪਰ ਹਜੇ ਸੌਖੀ ਆ ਮੱਝ, ਇੰਨੀ ਨਹੀਂ ਸੂੰਦੀ ਪਈ।
ਠੀਕ ਆ, ਵੀ ਜਾਣੀ ਕਿ ਚਾਰ ਤੋਂ ਪੰਜ ਦਿਨ ਲੈ ਜੂਗੀ ਜਾਣੀ ਕਿ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦਿੰਦੀ ਹੈ ਬਈ?
ਦੁੱਧ ਬਈ ਆਪਣੇ ਕੋਲੇ ਪਿਛਲੇ ਸੂਏ ਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਪੰਦਰਾਂ ਕਿਲੋ।
ਹਾਂ ਬਈ।
ਠੀਕ ਆ। ਤੇ ਕੋਈ ਸੀਮਨ ਦਾ ਪਤਾ ਹੋਵੇ ਬਈ ਕਿਹੜਾ ਲਵਾ ਤਾ?
ਸੀਮਨ ਬਾਈ ਨੀਲੀ ਰਾਵੀ ਦਾ ਲੱਗਿਆ, ਬੁੱਲ ਆਪਣੇ ਦਿਮਾਗ ਚੋਂ ਨਿਕਲ ਗਿਆ ਕੇਰਾਂ, ਤੇ ਆਪਾਂ ਬਾਅਦ ਚ ਜਿਹੜਾ ਵੀ ਬਾਈ ਫੋਨ ਕੰਟੈਕਟ ਕਰੂਗਾ ਆਪਣੇ ਨਾਲ, ਉਹ ਪ੍ਰੋਪਰ ਜਾਣਕਾਰੀ ਦੇ ਦਿਆਂਗੇ।
ਠੀਕ ਆ। ਠੀਕ, ਡਾਕਟਰ ਤੋਂ ਪੁੱਛ। ਠੀਕ ਆ, ਡਾਕਟਰ ਤੋਂ ਪੁੱਛ ਲਾਂਗੇ।
ਹਾਂਜੀ।
ਠੀਕ ਆ। ਲਓ ਵੀ, ਨੀਲੀ ਰਾਵੀ ਢਾਂਚਾ, ਤੀਜਾ ਸੂਆ ਸੂਣ ਵਾਲੀ ਆ, ਚਾਰ ਤੋਂ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ ਦੋਸਤੋ। ਸਾਰਾ ਮੱਥਾ ਚਿੱਟਾ ਹੈਗਾ। ਥੱਲੇ ਜੇ ਗੱਲ ਕਰੀਏ ਮੂੰਹ ਤੋਂ ਲੈ ਕੇ ਉੱਪਰ ਤਾਈਂ ਟੇਢਾ ਕੱਟ ਆ ਦੋਸਤੋ। ਅੱਖਾਂ 'ਚ ਦੋਵਾਂ 'ਚ ਜਵਾਬ। ਸਿੰਗ ਦੋਸਤੋ ਥੋੜਾ ਖੁੱਲਾ ਜ਼ਰੂਰ ਆ, ਪਰ ਹੈ ਕੁੰਡਾ ਹੀ। ਤੇ ਥਣ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਦੇ ਆ। ਬਾਈ ਇਹਦਾ ਪੰਦਰਾਂ ਲੀਟਰ ਦੇ ਲਗਭਗ ਇਹ ਦੁੱਧ ਪਾ ਦਿੰਦੀ ਹੈ, ਦੇਖ ਸਕਦੇ ਥਣਾਂ ਦਾ ਸਾਈਜ਼ ਸੋਹਣਾ ਹਵਾਨਾ ਦੋਸਤੋ। ਜਿਵੇਂ ਜਿਵੇਂ ਤਿਆਰੀ ਹੋਣੀ ਹੈ ਦੋਸਤੋ, ਚਾਰ ਤੋਂ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ, ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਪੂਛ ਅੱਧ ਤਾਈਂ ਚਿੱਟੀ ਆ। ਮਗਰਲੇ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਆ, ਬਿਲਕੁਲ ਸੇਮ ਸਾਈਜ਼ ਆ। ਤੇ ਸੀਲ ਸਾਊ ਬਹੁਤ ਆ ਦੋਸਤੋ, ਪਤਲੀ ਚਮੜੀ ਦੇ ਵਿੱਚ ਹੈਗੀ ਆ। ਤੇ ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਗੇੜਾ ਕਢਵਾ ਦੀ ਇੱਕ ਵਾਰੀ, ਤੁਰੀ ਜਾਂਦੀ ਤੋਂ ਤੁਹਾਨੂੰ ਹੋਰ ਵੀ ਹਵਾਨੇ ਦੀ ਜੱਜਮੈਂਟ ਹੋ ਜਾਣੀ ਆ।
ਤੋਰ ਦੇ।
ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ।
ਇਹ ਆਪਣੇ ਬਈ ਥਾਂ ਦੀ ਪ੍ਰੋਬਲਮ ਬਣ ਗਈ, ਕਿਉਂਕਿ ਆਪਣੀਆਂ ਦੋਵੇਂ ਅੱਗੇ ਦੋਵੇਂ ਸੈਕਸਡ ਤੋਂ ਗੱਭਣ ਹੈ।
ਠੀਕ ਠੀਕ ਆ।
ਹਾਂਜੀ, ਇੱਕੋ ਮਗਰ ਕੱਟੀ ਹੈ, ਇਸ ਕਰਕੇ ਬਈ ਆਪਾਂ ਫਿਰ ਥਾਂ ਦੀ ਪ੍ਰੋਬਲਮ ਆ ਥੋੜੀ, ਉਸ ਕਰਕੇ ਸੇਲ ਕਰਦੇ ਆ ਮੱਝ।
ਠੀਕ ਆ। ਠੀਕ ਆ। ਲਓ ਵੀ, ਜਗ੍ਹਾ ਦੀ ਪ੍ਰੋਬਲਮ ਕਰਕੇ ਬਾਈਆਂ ਦਾ ਜਦੋਂ ਲੋੜ ਤੋਂ ਜ਼ਿਆਦਾ ਪਸ਼ੂ ਤਿਆਰ ਹੋ ਜਾਣ ਤੇ ਸੇਲ ਕਰਨੇ ਹੀ ਪੈਂਦੇ ਆ। ਹਰੇਕ ਘਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਆ, ਤੇ ਇਸੇ ਤਰ੍ਹਾਂ ਹੀ ਬਾਈ ਹਰਾਂ ਨੇ ਇਹ ਮੱਝ ਸੇਲ ਕਰਨ ਦੀ ਵਿਚਾਰ ਬਣਾਈ ਆ। ਵੈਸੇ ਦੋਸਤੋ ਕੋਈ ਅਚਾ ਨਹੀਂ, ਸੀਲ ਸਾਊ ਆ, ਖੇਤੀਬਾੜੀ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਜੇ ਗੱਲ ਕਰੀਏ, ਦੇਖ ਸਕਦੇ ਸੋਹਣੀ ਨੀਲੀ ਰਾਵੀ ਹੈ ਦੋਸਤੋ। ਅੱਗੇ ਸੀਮਨ ਵੀ ਬਾਈ ਆ ਰਹੀ ਜਾਂਦੇ, ਨੀਲੀ ਰਾਵੀ ਦਾ ਲੱਗਿਆ ਹੋਇਆ। ਤੇ ਦੁੱਧ ਜਿਹੜਾ ਪੰਦਰਾਂ ਲੀਟਰ ਦੇ ਲਗਭਗ ਇਹ ਪਾ ਦਿੰਦੀ ਆ।
ਬੰਦ ਬਈ, ਕੋਈ ਗੱਲ। ਬਾਕੀ ਕੋਈ ਵੀਰ ਦੋਸਤੋ ਲੈਣੀ ਚਾਹੁੰਦਾ ਤਾਂ ਆਪਦਾ ਇੱਥੇ ਆ ਕੇ ਤਸੱਲੀ ਕਰੋ, ਗੱਭਣ ਮੱਝ ਹੈਗੀ ਆ। ਬੰਦ ਬਈ, ਕੋਈ ਗੱਲ।
ਬੰਦੇ ਬੰਦੇ।
ਚੈੱਕ ਕਰ ਸਕਦੇ ਆ, ਦੁਬਾਰੇ ਤੁਹਾਨੂੰ ਇਹ ਕਰਵਾ ਦਿੰਦੇ ਆ ਚੈੱਕ। ਬਹੁਤ ਸੋਹਣਾ ਫੇਸ ਆ ਦੋਸਤੋ, ਸੋਹਣਾ ਢਾਂਚਾ ਨੀਲੀ ਰਾਵੀ ਦੇ ਵਿੱਚ ਹੈਗੀ ਆ ਦੋਸਤੋ, ਤੇ ਥਣਾਂ ਦਾ ਸਾਈਜ਼ ਬਿਲਕੁਲ ਸਾਫ ਸੁਥਰਾ ਦੇਖ ਸਕਦੇ ਆ, ਸੇਮ ਸਾਈਜ਼ ਦੇ ਵਿੱਚ ਥਣ ਆ। ਤੇ ਰੇਟ ਇਹਦਾ ਆਪਾਂ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ। ਬਾਈ, ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਬਈ ਆਪਾਂ ਫੋਨ ਤੇ ਰੱਖਾਂਗੇ।
ਰੇਟ ਫੋਨ ਤੇ ਰੱਖਾਂਗੇ, ਠੀਕ ਆ।
ਹਾਂਜੀ।
ਲਓ ਵੀ, ਰੇਟ ਫੋਨ ਤੇ ਹੋ ਜਾਣਾ। ਨਾੜਾਂ ਵੇਖੋਗੇ ਨਾ ਸਰੀਰ ਦੇ ਉੱਤੇ, ਤੁਹਾਨੂੰ ਐਂ ਦਿਸਣਗੀਆਂ, ਪਤਲੀ ਚਮੜੀ ਦੇ ਵਿੱਚ ਹੈਗੀ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਚੱਲੀ ਜਾਂਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਿਓ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।
ਓਏ ਨਹੀਂ, ਮੇਰਾ ਨੰਬਰ ਨਹੀਂ, ਨੰਬਰ।